ਬਠਿੰਡਾ ਦੇ ਸ਼ਹੀਦ ਭਾਈ ਮਨੀ ਸਿੰਘ ਸਿਵਲ ਹਸਪਤਾਲ ਵਿੱਚ ਤੈਨਾਤ ਹੱਡੀਆਂ ਦੇ ਮਾਹਰ ਡਾਕਟਰ ਧੀਰਜ ਗੋਇਲ ਦੀ ਬਦਲੀ ਕਰ ਦਿੱਤੀ ਗਈ ਹੈ। ਬਦਲੀ ਰੱਦ ਕਰਵਾਉਣ ਦੇ ਲਈ ਅੱਜ ਕਿਸਾਨ ਜਥੇਬੰਦੀਆਂ ਅਤੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਿਵਲ ਸਰਜਨ ਨੂੰ ਮੈਮੋਰੰਡਮ ਦਿੱਤਾ ਗਿਆ। ਉਹਨਾਂ ਮੰਗ ਕੀਤੀ ਕਿ ਡਾਕਟਰ ਧੀਰਜ ਗੋਇਲ ਦੀ ਬਦਲੀ ਤੁਰੰਤ ਰੱਦ ਕਰ ਵਾਪਸ ਬਠਿੰਡਾ ਲਿਆਂਦਾ ਜਾਵੇ, ਕਿਉਂਕਿ ਉਹ ਬੜੇ ਹੀ ਮਾਹਰ ਡਾਕਟਰ ਹਨ ਅਤੇ ਮਰੀਜ਼ਾਂ ਲਈ ਬੜੇ ਹੀ ਪਿਆਰ ਨਾਲ ਵਿਚਰਦੇ ਹਨ, ਜਿਸ ਕਰਕੇ ਉਹ ਇਲਾਕੇ ਦੇ ਲੋਕਾਂ ਲਈ ਬੜੇ ਹੀ ਸਤਿਕਾਰਯੋਗ ਹਨ। ਇਸ ਲਈ ਪੂਰੇ ਇਲਾਕੇ ਦੇ ਲੋਕਾਂ ਵਿੱਚ ਡਾਕਟਰ ਧੀਰਜ ਗੋਇਲ ਦੀ ਬਦਲੀ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਬਦਲੀ ਰੱਦ ਕਰਕੇ ਡਾਕਟਰ ਧੀਰਜ ਗੋਇਲ ਨੂੰ ਵਾਪਸ ਸਿਵਲ ਹਸਪਤਾਲ ਬਠਿੰਡਾ ਵਿਖੇ ਲਿਆਂਦਾ ਜਾਵੇ, ਨਹੀਂ ਤਾਂ ਪਿੰਡਾਂ ਦੇ ਲੋਕ ਡਾਕਟਰ ਨੂੰ ਵਾਪਸ ਲਿਆਉਣ ਦੇ ਲਈ ਵੱਡਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਗੇ।
ਹਾਂਜੀ ਸਰ, ਕੀ ਨਾਮ ਹੈ ਜੀ? ਕਿਸ ਮੁੱਦੇ ਨੂੰ ਲੈ ਕੇ ਜਿਹੜਾ ਤੁਸੀਂ ਅੱਜ?
ਮੈਂ ਰੇਸ਼ਮ ਸਿੰਘ ਯਾਤਰੀ। ਸਾਡਾ ਜਿਹੜਾ ਅੱਜ ਦਾ ਮੇਨ ਮੁੱਦਾ, ਇੱਥੇ ਇੱਕ ਕਾਫੀ ਲੰਮੇ ਸਮੇਂ ਤੋਂ ਹੱਡੀਆਂ ਦੇ ਮਾਹਰ ਡਾਕਟਰ ਧੀਰਜ ਗੋਇਲ, ਹੋਰ ਵੀ ਬਹੁਤ ਡਾਕਟਰ ਨੇ ਜਿਹੜੇ ਸਤਿਕਾਰਯੋਗ ਨੇ, ਬੜਾ ਸੁਚੱਜੇ ਢੰਗ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਪਰ ਉਹ ਇੱਕ ਲੋਕਾਂ ਦੇ ਜੇ ਕਹਿ ਲਈਏ ਹਮਦਰਦ ਸੀ, ਹਰ ਇੱਕ ਦੀ ਬਾਂਹ ਫੜਨ ਵਾਲੇ, ਹਰ ਇੱਕ ਦੇ ਦਿਲ ਤੇ ਚੜ੍ਹੇ ਹੋਏ ਸੀ। ਕੋਈ ਬੰਦੇ ਸਾਰੇ ਹੀ ਡਾਕਟਰ ਕਹਿ ਲਈਏ ਸਤਿਕਾਰਯੋਗ ਹੁੰਦੇ ਨੇ, ਅੱਡੋ ਅੱਡ ਹਰ ਇੱਕ ਦਾ ਆਪੋ ਆਪਣਾ ਤਜਰਬਾ। ਜਿਸ ਕਰਕੇ ਅੱਜ ਅਸੀਂ 4-5 ਦਿਨਾਂ ਤੋਂ ਦੇਖ ਰਹੇ ਸੀ ਕੋਈ ਡਾਕਟਰ ਸਾਹਿਬ ਇੱਥੇ ਆਪਰੇਸ਼ਨ ਨਹੀਂ ਕਰਨਾ ਹੈ। ਬੜੇ ਵਿਚਾਰੇ ਬਜ਼ੁਰਗ, ਮਾਤਾਵਾਂ ਜਾਂ ਕਿਸੇ ਦੀ ਲੱਤ ਬਾਂਹ ਟੁੱਟੀ ਆ, ਬੜੇ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਅੱਜ ਤੱਕ ਆਪਰੇਸ਼ਨ ਨਹੀਂ ਹੋਇਆ। ਅੱਜ ਅਸੀਂ ਮਜਬੂਰੀ ਵੱਸ ਪਿੰਡਾਂ ਦੇ ਸਰਪੰਚ, ਪਿੰਡਾਂ ਦੀਆਂ ਪੰਚਾਇਤਾਂ, ਕਲੱਬ, ਜਥੇਬੰਦੀਆਂ ਇਕੱਠੇ ਹੋ ਕੇ ਸਾਡੇ ਸਿਵਲ ਸਰਜਨ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜੇ ਸਾਡੇ ਇਲਾਕੇ ਦੀ ਮੰਗ ਆ, ਡਾਕਟਰ ਸਾਰੇ ਸਤਿਕਾਰਯੋਗ ਨੇ, ਫੇਰ ਕਹੂੰ ਮੈਂ ਕਿ ਉਹ ਇੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਿਆ, ਲੋਕਾਂ ਦੇ ਦਿਲਾਂ ਤੇ ਚੜ੍ਹੇ ਹੋਏ ਨੇ, ਲੋਕਾਂ ਦੀ ਹਰ ਇੱਕ ਭਾਵਨਾ ਸਮਝਦੇ ਨੇ ਕਿ ਉਹ ਸਾਡੇ ਸਤਿਕਾਰਯੋਗ ਡਾਕਟਰ ਜਿਹੜੇ ਇੱਥੋਂ ਬਦਲ ਕੇ ਆਪਣੇ ਬਾਦਲ ਹਸਪੀਟਲ ਦੇ ਵਿੱਚ ਭੇਜੇ ਨੇ, ਉਹ ਸਾਡੇ ਬਠਿੰਡੇ ਹਸਪੀਟਲ ਦੇ ਵਿੱਚ ਲਿਆਂਦੇ ਜਾਣ, ਕਿਉਂਕਿ ਸਰਕਾਰਾਂ ਬੜੇ ਦਾਅਵੇ ਕਰਦੀਆਂ ਨੇ ਕਿ ਜਿਹੜੇ ਵੱਡੇ ਹਸਪੀਟਲ ਬੜੇ ਚੰਗੇ ਡਾਕਟਰ ਲਾਵਾਂਗੇ, ਲੋਕ ਜਿਨ੍ਹਾਂ ਨੂੰ ਚਾਹੁੰਦੇ ਨੇ ਲਾਵਾਂਗੇ, ਪਰ ਅੱਜ ਲੋਕਾਂ ਦੀ ਮੰਗ ਹੈ ਕਿ ਉਹ ਡਾਕਟਰ ਹੱਡੀਆਂ ਦੇ ਮਾਹਰ ਨੇ ਜਿਹੜੇ, ਉਹਨਾਂ ਨੂੰ ਮੁੜ ਇੱਥੇ ਲਿਆਂਦਾ ਜਾਵੇ। ਅਸੀਂ ਇਸ ਕਰਕੇ ਅੱਜ ਇੱਥੇ ਇਕੱਠੇ ਹੋਏ ਹਾਂ। ਜੇਕਰ ਸਰਕਾਰ ਜਾਂ ਸਾਡਾ ਇੱਥੋਂ ਦਾ ਪ੍ਰਸ਼ਾਸਨ ਨਾ ਗੌਰ ਕਰੂ ਤਾਂ ਮਜਬੂਰੀ ਵੱਸ ਸਾਨੂੰ ਅੱਗੇ ਕਦਮ ਚੱਕਣ ਲਈ ਮਜਬੂਰ ਹੋਣਾ ਪਊ। ਇਸ ਕਰਕੇ ਬੇਨਤੀ ਹੈ ਸਾਡੇ ਇਹ ਸਮੁੱਚੇ ਜਿੰਨੇ ਖੜੇ ਆ ਕਿ ਜਿਹੜੇ ਡਾਕਟਰ ਸਾਹਿਬ ਨੇ ਉਹ ਜ਼ਰੂਰ ਇੱਥੇ ਸ਼ਿਫਟ ਕਰਕੇ ਬਠਿੰਡੇ ਲਿਆਂਦੇ ਜਾਣ।
ਕੀ ਲੱਗ ਰਿਹਾ ਹੈਗਾ ਵੀ ਤੁਸੀਂ ਮੰਗ ਪੱਤਰ ਦਿੱਤਾ ਗਿਆ ਵੀ ਉਹਨੂੰ ਵਾਪਸ ਲੈ ਲੈਣਗੇ?
ਦੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾ, ਲੋਕ ਚਾਹੁੰਦੇ ਨੇ ਵੀ ਡਾਕਟਰ ਸਾਹਿਬ ਚੰਗੇ ਨੇ।